2 SSP ਤਰਨਤਾਰਨ ਦੇ ਬਦਲੇ ਗਏ। ਪਹਿਲਾਂ ਗੁਰਮੀਤ ਸਿੰਘ ਚੌਹਾਨ ਸੀ, ਉਹਨਾਂ ਨੂੰ ਹਟਾਇਆ ਗਿਆ। ਉਸ ਤੋਂ ਬਾਅਦ ਹਟਾਇਆ ਜਾਂਦਾ ਹੈ ਪਿੱਛੇ ਅਭਿਮਨਿਊ ਰਾਣਾ। 2 SSP ਬਦਲਦੇ ਜਾਂਦੇ। ਹੁਣ ਪੋਲੀਟੀਕਲ ਇੰਟਰਫੇਰੈਂਸ ਦੀ ਮੈਂ ਇੱਥੇ ਗੱਲ ਕਰਦਾ, ਜਿਹੜੀ ਆਪਾਂ ਗੱਲ ਕਹਿੰਦੇ ਆ ਵੀ ਜੇ ਗੈਂਗਸਟਰਾਂ ਨੂੰ ਨੱਥ ਪਾਣੀ ਹੈ, ਜੇ ਆਪਾਂ ਉਸ ਤਰੀਕੇ ਦੀ ਲਿਵਰੇਜ ਨਹੀਂ ਦੇ ਰਹੇ, ਆਪਾਂ ਨੂੰ ਹਰ ਲੈਵਲ ਦੇ ਉੱਤੇ ਆਪਣੀ ਸੇ ਚਾਹੀਦੀ ਹੈ। ਸਾਡਾ ਪੋਲੀਟੀਕਲ ਲੀਡਰ, ਸਾਡਾ ਐਮਐਲਏ, ਸਾਡਾ ਮੰਤਰੀ, ਸਾਡਾ ਹਲਕਾ ਇੰਚਾਰਜ ਉੱਥੇ ਸਰਵੇ ਸਰਵਾ ਬਣ ਕੇ ਥਾਣਿਆਂ ਦੇ ਪੁਲਿਸ ਦੇ ਜਿਹੜੇ ਮੁਖੀ ਲਗਾ ਰਿਹਾ ਹੈਗਾ, ਤਾਂ ਫਿਰ ਉਹਨਾਂ ਹਾਲਾਤਾਂ ਦੇ ਵਿੱਚ ਕੁਝ ਨਹੀਂ ਹੁੰਦਾ। ਸੋ ਪੰਜਾਬ ਦੇ ਵਿੱਚ ਇਹ ਵੀ ਬਹੁਤ ਵੱਡੀ ਸਮੱਸਿਆ ਜੋ ਕਿ ਹਾਲਾਤ ਨੂੰ ਸੁਧਰਨ ਨਹੀਂ ਦੇ ਰਹੀ।
ਤੁਸੀਂ SSP ਤਰਨਤਾਰਨ ਸ਼੍ਰੀ ਗੁਰਮੀਤ ਚੌਹਾਨ ਜੀ ਦੀ ਗੱਲ ਕੀਤੀ। ਸਭ ਤੋਂ ਘੱਟ ਨੌਨਸੈਂਸਿਕਲ ਉਹਨਾਂ ਦੀ ਕੋਈ ਅਪਰੋਚ ਹੈ, ਬੜੀ ਸਟ੍ਰੇਟ ਅਪਰੋਚ ਹੈ। ਐਂਡ ਤੁਹਾਨੂੰ ਉੱਥੇ ਠੱਲ੍ਹ ਪਾਉਣ ਵਾਸਤੇ ਉਹਨਾਂ ਵਰਗਾ ਜਾਂ ਕੋਈ ਉਹਨਾਂ ਤੋਂ ਵੱਧ ਸਖਤ ਬੰਦਾ ਲਾਉਣਾ ਪਏਗਾ। ਜੇ ਤੁਸੀਂ ਇੰਟਰਫੇਅਰ ਕਰਨਾ, ਉਹਦੀ ਵਰਕਿੰਗ ਨੂੰ ਸੁਧਾਰਨ ਲਈ ਕਰੋ, ਨਾ ਕਿ ਉਹਦਾ ਮਿਆਰ ਗੇਰਨ ਲਈ ਕਰੋ। ਸਭ ਕੁਝ ਪੁੱਛੋ, ਜੇ ਕੋਈ ਇਨਸੀਡੈਂਟ ਹੋ ਰਿਹਾ ਪੁੱਛੋ, ਹਾਂ ਬਈ ਇਹ ਕਿਉਂ ਹੋ ਗਿਆ ਇਹ।
ਮੈਂ ਇਸ ਇਲਾਕੇ ਦੀ ਗੱਲ ਇਸ ਵਾਸਤੇ ਕਹਿ ਰਿਹਾ ਕਿ ਇਹ ਮਾਝੇ ਦਾ ਜਿਹੜਾ ਕ੍ਰਿਮੀਨਲ ਹੈ ਨਾ, ਉਹ ਆਊਟ ਆਫ ਕੰਟਰੋਲ ਹੈ।
ਐਕਚੁਅਲੀ ਮਾਝਾ ਸ਼ੁਰੂ ਤੋਂ ਸੰਤਾਪ ਭੁਗਤਦਾ ਆ ਰਿਹਾ, ਚਾਹੇ ਉਹ ਹੜ੍ਹਾਂ ਦੀ ਮਾਰ ਹੋਵੇ, ਚਾਹੇ ਉਹ ਟੈਰਰਿਜ਼ਮ ਦੀ ਮਾਰ ਹੋਵੇ। ਜਦੋਂ ਉੱਥੇ ਫਾਇਰਿੰਗ ਹੁੰਦੀ ਹੈ ਨੇਬਰਿੰਗ ਕੰਟਰੀਜ਼ ਤੋਂ, ਬੰਬ ਸ਼ੈਲਿੰਗ ਹੁੰਦੀ ਹੈ, ਤਾਂ ਵੀ ਫਰੰਟੀਅਰ ਹੈ।
ਮਤਲਬ ਫਰੰਟੀਅਰ ਹੈ ਉਹ।
ਇਸ ਕਰਕੇ Majha is little rough, raw. ਉਹ ਕਰੂਡ ਬੰਦੇ ਆ, ਅਗਲੇ ਬਿਲਕੁਲ ਛਾਤੀ ਤੇ ਲੈਣ ਵਾਲੇ ਆ, ਹਰ ਚੀਜ਼ ਨੂੰ ਫੇਸ ਤੇ ਲੈਣ ਵਾਲੇ ਆ।
ਉਹਨਾਂ ਨੂੰ ਡੀਲ ਕਰਨ ਲਈ ਅਪਰੋਚ ਵੀ ਬੜੀ ਡਿਫਰੈਂਟ ਚਾਹੀਦੀ ਹੈ ਦੋਵੇਂ ਪਾਸਿਓਂ, ਸਖਤੀ ਤੇ ਨਰਮੀ, ਤੁਹਾਨੂੰ ਦੋਵਾਂ ਦਾ ਬੈਲੈਂਸ ਲੈ ਕੇ ਚੱਲਣਾ ਪੈਂਦਾ।
ਡਿਫਰੈਂਟ, ਯੈਸ। ਬਿਲਕੁਲ।